ਹੈਲੋ ਦੋਸਤੋ, ਕੀ ਹਾਲ ਚਾਲ ਸਾਰਿਆਂ ਦਾ? ਕੱਲ ਆਪਾਂ ਕੁਝ ਕੁ ਰੀਲਾਂ ਪਾਈਆਂ ਸੀ ਇੰਸਟਾਗ੍ਰਾਮ ਤੇ। ਜੇ ਤੁਸੀਂ ਇੰਸਟਾਗ੍ਰਾਮ ਤੇ ਫੋਲੋ ਨਹੀਂ ਕਰਦੇ Prince Hirke Wala, ਇਹ ਆਪਣੇ ਇੰਸਟਾਗ੍ਰਾਮ ਪੇਜ ਨੂੰ ਫੋਲੋ ਕਰ ਲਓ। ਉੱਥੇ ਆਪਾਂ ਰੋਜ਼ ਹੀ ਨੌਲੇਜ ਵਾਲੀਆਂ ਚੀਜ਼ਾਂ ਦੱਸਦੇ ਹਾਂ। ਚਲੋ ਵੀਡੀਓ 'ਚ ਆਪਾਂ ਘੱਟ ਹੀ ਬਣਾਉਣੇ ਹੁੰਦੇ ਹਾਂ ਥੋੜੇ ਟਾਈਮ ਬਾਅਦ, ਤੇ ਆਪਾਂ ਥੋੜਾ ਜ਼ਿਆਦਾ ਸਮਾਂ ਨਹੀਂ ਖਰਾਬ ਕਰਦੇ। ਅੱਜ ਆਪਾਂ ਗੱਲ ਕਰਦੇ ਆਂਗੇ ਜਦੋਂ ਕਿ ਆਪਾਂ tractor ਨੂੰ 2000 RPM, company ਕਹਿੰਦੀ ਹੈ ਕਿ 2000 RPM ਤੇ 50 ਹਾਰਸ ਪਾਵਰ ਪੂਰੀ ਕਰਦਾ ਹੈਗਾ tractor, ਤੇ ਆਪਾਂ ਜੇ 4000 ਕਰ ਦਈਏ ਕਿ 100 ਹਾਰਸ ਪਾਵਰ ਹੋ ਜੂਗੀ। ਇਦਾਂ ਕਿਉਂ ਨਹੀਂ ਹੁੰਦਾ ਗਾ? ਕਿਉਂ ਪੋਸੀਬਲ ਨਹੀਂ? ਕਿਉਂਕਿ ਆਪਾਂ ਤੇਲ ਵੀ ਵਧਾ ਦਿੱਤਾ ਗਾ, ਉਹਦੇ ਰੋਟੇਸ਼ਨ ਵੀ ਵੱਧ ਗਈਆਂ, ਤੇਲ ਵੀ ਜੇ ਜ਼ਿਆਦਾ ਮੱਚੂਗੀ ਨਾ ਤਾਂ ਹਵਾ ਵੀ ਉਨੀ ਜ਼ਿਆਦਾ ਖਿੱਚੂਗਾ, ਤੇ ਕਿਉਂ ਨਹੀਂ ਪੋਸੀਬਲ ਹੈਗਾ ਕਿ ਉਹ 100 ਹਾਰਸ ਪਾਵਰ ਆਪਾਂ ਨੂੰ ਕੱਢ ਕੇ ਦੇਵੇ? ਇਹੀ ਸਾਰੇ ਮੁੱਦੇ ਤੇ ਆਪਾਂ ਅੱਜ ਗੱਲ ਕਰਦੇ ਆਂਗੇ। ਵੀਡੀਓ ਨੂੰ ਬਹੁਤ ਹੀ ਧਿਆਨ ਨਾਲ ਸੁਣਿਓ। ਇੱਕ ਗੱਲ ਮੈਂ ਤੁਹਾਨੂੰ ਪਹਿਲੇ ਦੱਸ ਦਿੰਨਾ ਕਿ ਮੈਂ ਕੋਈ ਇੰਜੀਨੀਅਰ ਨਹੀਂ ਹੈਗਾ। ਜੇ ਮੈਥੋਂ ਕੋਈ ਗਲਤੀ ਹੁੰਦੀ ਹੈ, ਕਮੈਂਟ ਕਰਕੇ ਤੁਸੀਂ ਮੈਨੂੰ ਦੱਸ ਸਕਦੇ ਹੋ, ਪਰ ਪੁੱਠਾ ਸਿੱਧਾ ਬੋਲਣ ਦੀ ਤੁਹਾਨੂੰ ਕੋਈ ਲੋੜ ਨਹੀਂ। ਜੇ ਲੋੜ ਆ ਤਾਂ ਕਿਸੇ ਹੋਰ ਦੀ ਵੀਡੀਓ 'ਚ ਆ ਕੇ ਦੇਖ ਲਓ ਤੁਸੀਂ, ਉਹ ਅਗਲਾ ਕੀ ਤੁਹਾਨੂੰ ਕਹਿੰਦਾ ਹੈਗਾ। ਜੇ ਆਪਾਂ ਨਹੀਂ ਬੋਲਦੇ ਤਾਂ ਇਹਦਾ ਕੋਈ ਫਾਇਦਾ ਨਾ ਚੱਕੋ, ਠੀਕ ਹੈ ਨਾ? ਆਪਾਂ ਕੱਲਾ ਕੱਲਾ ਕਮੈਂਟ ਪੜ੍ਹਦੇ ਵੀ ਆ ਤੇ ਜਿਹੜਾ ਰਿਪਲਾਈ ਦੇਣ ਯੋਗ ਹੁੰਦਾ ਆਪਾਂ ਰਿਪਲਾਈ ਦਿੰਦੇ ਵੀ। ਇਹ ਕੋਈ ਨਹੀਂ ਹੈਗਾ ਕਿ ਮੈਂ ਸਾਰੇ ਕਮੈਂਟ ਦੇਖ ਕੇ ਛੱਡੀ ਜਾਂਦਾ। ਇੱਕ ਕਮੈਂਟ ਵੀ ਨਹੀਂ ਅੱਜ ਤੱਕ ਇੰਸਟਾ ਤੇ YouTube ਤੇ ਜਿਹੜਾ ਮੈਂ ਦੇਖ ਕੇ ਛੱਡਿਆ ਹੋਵੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਮੇਨ ਪੁਆਇੰਟ ਟੂ ਪੁਆਇੰਟ, ਕਿਉਂਕਿ ਸਾਰੀ ਨੌਲੇਜ ਮੇਰੇ ਕੋਲੇ ਹੈ ਨਹੀਂ। ਮੈਂ ਇਹ ਨਹੀਂ ਕਹਿੰਦਾ ਕਿ ਮੈਨੂੰ tractor ਦੇ ਬਾਹਲੀ ਨੌਲੇਜ ਹੈ, ਇੰਜਨ ਦੀ ਨੌਲੇਜ ਜਾਂ ਪਿਛਲੇ ਕਾਸੇ ਦੀ ਵੀ ਨੌਲੇਜ ਹੈਗੀ, ਇਹ ਮੈਂ ਕਲੇਮ ਨਹੀਂ ਕਰਦਾ, ਠੀਕ ਹੈ ਨਾ? ਜੇ ਤੁਹਾਡਾ ਕੋਈ ਨੁਕਸਾਨ ਹੁੰਦਾ, ਉਹਦੇ ਜ਼ਿੰਮੇਦਾਰ ਤੁਸੀਂ ਖੁਦ ਹੋਵੋਗੇ। ਮੈਂ ਸਿਰਫ ਤੁਹਾਨੂੰ ਇੱਕ ਇਨਫੋਰਮੇਟਿਵ ਵੀਡੀਓ ਬਣਾ ਕੇ ਦੇ ਰਿਹਾ ਗਾ। ਜੇ ਤੁਹਾਨੂੰ ਸਹੀ ਲੱਗਦੀ ਹੈ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ। ਤੇ ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਹੁਣ ਆਪਾਂ ਗੱਲ ਕਰਦੇ ਹਾਂ ਕਿ ਇੱਕ tractor 50 ਹਾਰਸ ਪਾਵਰ 2000 ਚੱਕਰ ਤੇ ਪੂਰੀ ਕਰਦਾ। ਨਾਰਮਲੀ ਸਾਰੇ tractor ਜਿਵੇਂ Swaraj, Arjun, John Deere, New Holland ਜਿੰਨੇ ਵੀ ਨੇ, ਇਹ ਲਗਭਗ ਆਪਦੇ 48, 49, 50 HP ਦੀ 2000 ਚੱਕਰ ਤੇ ਪੂਰੀ ਕਰ ਜਾਂਦੇ ਨੇ। ਉੱਥੇ ਇਹਨਾਂ ਦਾ ਕੀ ਪਤਾ ਲੱਗਦਾ ਕਿ ਮੰਨ ਕੇ ਚੱਲੋ ਆਪਾਂ ਨੂੰ ਕੀ ਕੀ ਚੀਜ਼ਾਂ ਮਿਲ ਜਾਂਦੀਆਂ ਉਹ 2000 ਚੱਕਰ ਤੇ। 2000 ਚੱਕਰ ਤੇ ਇੱਕ ਤਾਂ ਆਪਾਂ ਨੂੰ ਮਿਲ ਜਾਂਦੀ ਆ torque. ਤੁਸੀਂ ਲਾ ਲਓ ਲਗਭਗ ਕਿਸੇ tractor ਦੀ 196 torque ਆ ਨਾ, ਕਿਸੇ ਦੀ 176 ਹੈਗੀ, ਇਦਾਂ ਮੰਨ ਕੇ ਚੱਲੋ ਤੁਸੀਂ। ਜਾਂ ਤੁਸੀਂ ਆਈਂ ਲਾ ਲਓ ਯਾਰ, 2000 RPM ਤੇ ਆਪਣੇ ਕੋਲੇ ਇੱਕ tractor ਹੈਗਾ, ਉਹਦੀ 200 NM ਦੀ torque ਆ। ਹੁਣ ਕਈ ਲੋਕਾਂ ਨੂੰ torque ਦਾ ਨਹੀਂ ਪਤਾ, torque ਬਹੁਤ ਹੀ ਵੱਡਾ ਮੁੱਦਾ ਹੁੰਦਾ, HP ਤੋਂ ਵੀ ਵੱਡੀ ਚੀਜ਼ ਹੁੰਦੀ ਆ torque tractor ਦੀ। ਉਹਦੀ ਚੀਜ਼ ਗੱਲ ਕਰਦੇ ਹਾਂ ਆਪਾਂ। 2000 ਚੱਕਰ ਤੇ 200 ਨਿਊਟਨ ਮੀਟਰ ਦੀ torque ਪ੍ਰੋਡਿਊਸ ਹੋਊਗੀ ਤੇ 50 HP ਆਪਣੀ ਪ੍ਰੋਡਿਊਸ ਹੋਊਗੀ। ਹੁਣ ਤੁਸੀਂ ਆਖੋਗੇ ਮੈਂ ਇਹਨੂੰ 4000 ਤੇ ਕਰ ਦੇਣਾ, ਠੀਕ ਹੈ ਨਾ? 4000 ਤੇ ਮੇਰੀ 400 ਨਿਊਟਨ ਮੀਟਰ ਦੀ torque ਹੋ ਗਈ ਤੇ ਉਸ ਤੋਂ ਬਾਅਦ ਕੀ ਹੋ ਗਿਆ, 100 HP ਹੋ ਗਈ। ਪਰ ਇਦਾਂ ਨਹੀਂ ਹੁੰਦਾ। 400, 4000 ਚੱਕਰ ਤੇ ਆਪਣੀ ਜੇ 200 NM ਦੀ torque ਪ੍ਰੋਡਿਊਸ ਕਰਦਾ ਨਾ, ਇੱਧਰ ਮੈਂ ਸਕਰੀਨ ਲਾ ਰੱਖੀ, ਉੱਤੇ ਸਾਰਾ ਨੋਟ ਕਰ ਰੱਖਿਆ ਹੈਗਾ, ਤਾਂ ਉੱਧਰ ਦੇਖ ਕੇ ਮੈਂ ਗੱਲ ਕਰ ਰਿਹਾ ਗਾ। ਆਪਣੀ 2000 ਚੱਕਰ ਤੇ 200 NM ਦੀ torque ਸੀ, ਹੁਣ 4000 ਤੇ ਮੈਂ ਕਰਤੀ, ਠੀਕ ਹੈ ਨਾ? ਇਹ 'ਚ ਵੀ ਹੁਣ ਦੋ ਚੀਜ਼ਾਂ ਆਉਂਦੀਆਂ ਨੇ, ਇੱਕ ਤਾਂ ਟਰਬੋ ਚਾਰਜ ਇੰਜਨ ਨੇ ਜਿਹੜੇ, ਇੱਕ ਮਤਲਬ ਜਿਹਨੂੰ ਨੈਚੁਰਲੀ ਐਸਪੀਰੇਟਡ ਇੰਜਨ ਕਹਿੰਦੇ ਨੇ, ਜਿਹਨੂੰ ਕਿ ਕੋਈ ਮੋਡੀਫਿਕੇਸ਼ਨ ਦੀ ਮਤਲਬ ਕੁਝ ਨਹੀਂ ਹੁੰਦਾ ਉਹ 'ਚ, ਜਿਵੇਂ ਕੋਈ ਲਾ ਲਓ ਤੁਸੀਂ ਉਹ 'ਚ ਟਰਬੋ ਚਾਰਜ ਨਹੀਂ ਲੱਗਿਆ, ਸੁਪਰ ਚਾਰਜਰ ਨਹੀਂ ਲੱਗਿਆ, ਉਹਦੀ ਗੱਲ ਕਰਦੇ ਆਂਗੇ ਆਪਾਂ।
ਹੁਣ ਜਿਹੜਾ ਦਾ ਹੁਣ ਨੈਚੁਰਲੀ ਐਸਪੀਰੇਟਡ ਇੰਜਨ, ਉਹ ਤਾਂ 4000 ਤੇ ਆਪਦੀ ਦੇਊਗਾ 100 ਤੋਂ ਲੈ ਕੇ ਸਿਰਫ 140 NM ਦੀ torque. ਤੁਸੀਂ ਇਹ ਦੇਖ ਲਓ ਕਿੰਨੀ torque ਘਟਾਤੀ ਉਹਨੇ, 100 200 NM ਦੀ ਸੀ, 140 ਦੀ ਰਹਿ ਗਈ ਯਾਰ। ਇਹ ਹੁਣ ਤੁਹਾਨੂੰ ਐਂ ਦੱਸਾਂ ਮੈਂ, ਇੱਕ ਜਿਹੜੀ torque ਹੁੰਦੀ ਹੈ ਨਾ, ਉਹ ਸਵਰਾਜ tractor 'ਚ ਜ਼ਿਆਦਾ ਹੁੰਦੀ ਹੈ। ਫਿਰ ਤੁਸੀਂ ਕਹਿੰਦੇ ਹੋ ਬਈ ਸਵਰਾਜ ਆ ਜਿਹੜਾ ਬਈ ਦਬਦਾ ਨਹੀਂ, ਮਰਦਾ ਨਹੀਂ, ਐਂਡ ਤੋਂ ਮੁੜ ਜਾਂਦਾ, ਸਿਰਫ torque ਕਰਕੇ ਹੁੰਦਾ। ਕੋਈ ਉਹ 'ਚ ਐ ਨਹੀਂ ਹੈਗਾ ਕੋਈ ਕੁਦਰਤ ਵੱਲੋਂ ਉਹ 'ਚ ਕੋਈ ਸ਼ਕਤੀ ਆ ਗਈ, ਉਹ ਸਿਰਫ torque ਆ। ਜਿਹੜੇ tractor ਦੀ torque ਜ਼ਿਆਦਾ ਹੋਊ, ਉਹ ਨਹੀਂ ਦਬਦਾ। ਤੇ ਉਸ ਤੋਂ ਬਾਅਦ ਜਿਹੜਾ ਟਰਬੋ ਚਾਰਜਰ ਦਾ ਇੰਜਨ ਹੋਊਗਾ, ਉਹ ਇੰਜਨ 'ਚ ਸਿਰਫ 140 ਤੋਂ 180 NM torque ਦੀ ਰਹਿ ਜੂਗੀ, ਠੀਕ ਹੈ ਨਾ। ਕਿੱਥੇ ਤਾਂ ਤੁਸੀਂ ਇਹ ਦੇਖੋ torque ਵਧਣੀ ਸੀ, ਕਿੱਥੇ ਇਹ ਘਟ ਗਈ। ਹੁਣ ਜੇ ਘਟੂਗੀ ਤਾਂ ਆਪਣਾ ਨੁਕਸਾਨ ਤਾਂ ਹੋਊਗੀ, ਹੈ ਨਾ। ਤੇ ਇਹ ਤਾਂ ਚਲੋ 200 NM ਦੇ ਤੁਸੀਂ ਆਪਦੇ tractor ਦੀ ਕੱਢਣੀ ਹੈ ਨਾ, ਮੈਂ ਤੁਹਾਨੂੰ ਦੱਸ ਦੇਣਾ, ਨੈਚੁਰਲੀ ਐਸਪੀਰੇਟਡ ਇੰਜਨ 'ਚ ਬਿਨਾਂ ਟਰਬੋ ਵਾਲੇ 'ਚ 30 ਤੋਂ 50% ਲੋਸ ਹੁੰਦੀ ਹੈ। ਮਤਲਬ 100 100 ਆ ਗਈ ਤਾਂ ਮੰਨ ਕੇ ਚਲੋ ਜੇ 50 ਵੀ 50 NM ਵੀ ਰਹਿ ਸਕਦੀ ਹੈ। ਜਿਹੜੇ ਟਰਬੋ ਚਾਰਜਰ ਇੰਜਨ ਨੇ, ਉਹਨਾਂ 'ਚੋਂ 10 ਤੋਂ 30% ਘਟਦੀ ਹੈਗੀ ਤੇ ਉਤਲਿਆਂ 'ਚ 30 ਤੋਂ 50 ਐਸਪੀਰੇਟਡ 'ਚ। ਹੁਣ ਤੁਸੀਂ ਆਖੋਗੇ ਯਾਰ ਕਿ ਇਹ ਟਰਬੋ ਚਾਰਜਰ ਵਾਲੇ ਇੰਜਨ 'ਚ ਕਿਉਂ ਨਹੀਂ ਘਟਦੀ? ਇੱਦਾਂ ਗੱਲ ਹੁੰਦੀ ਆ। ਹੁਣ ਆਪਾਂ ਮੇਨ ਮੁੱਦੇ ਤੇ ਆਈ ਜਾਂਦੇ ਹੈਗੇ, ਜਿਹੜੇ ਕਿ ਟਰਬੋ ਚਾਰਜ ਵਾਲੇ ਇੰਜਨ ਹੁੰਦੇ ਨੇ, ਹਨਾ, ਉਹਨਾਂ ਦੀ ਕਿਉਂ ਨਹੀਂ ਘਟਦੀ ਤੇ ਇਹ ਆਪਾਂ ਮੇਨਟੇਨ ਕਿਵੇਂ ਕਰੀਏ ਕਿ ਯਾਰ ਆਪਣਾ 4000 ਚੱਕਰ ਤੇ ਵੀ ਉਨੀ HP produce ਕਰੇ। ਆਪਾਂ ਹੁਣ ਇਹ ਵੀ ਦੱਸਦੇ ਹਾਂ ਤੁਹਾਨੂੰ ਕਿ 4000 ਚੱਕਰ ਤੇ ਆਪਣੀ HP ਕਿੰਨੀ ਬਣ ਜਾਊਗੀ, ਹਨਾ। ਹੁਣ ਮੈਂ ਇੱਕ ਫਾਰਮੂਲਾ ਹੁੰਦਾ ਇਹ 'ਚ, HP is equal to torque into RPM upon 71 22 7 ਤੇ is equal to ਆਪਣਾ ਆ ਜਾਊਗਾ ਕਿੰਨੀ torque ਉਹਨੇ ਪ੍ਰੋਡਿਊਸ ਕਰਕੇ ਕਿੰਨੇ HP engine ਦੀ ਰਹਿ ਗਈ। ਇਹ ਫਾਰਮੂਲਾ ਹੁਣ ਤੁਸੀਂ ਚਲੋ ਨਹੀਂ ਸਮਝ ਆਉਣਾ, ਤੁਸੀਂ ਕਮੈਂਟ ਕਰ ਦਿਓ ਨਾ ਜੇ ਤੁਸੀਂ ਕੁਝ ਪਤਾ ਕਰਨਾ। ਮੈਨੂੰ ਸਿਰਫ ਆਪਦੇ tractor ਦੀ torque, HP ਤੇ ਚੱਕਰ ਦੱਸ ਦਿਓ ਹਨਾ, ਕਿੰਨੇ ਚੱਕਰ ਤੁਸੀਂ ਗੱਲਬਾਤ ਕਰਨੀ ਹੈਗੀ। ਹੁਣ ਦੇਖੋ, ਇਹ 'ਚ ਦੋ ਆਉਂਦੀ ਹੁੰਦੀਆਂ ਕਿ ਜੇ ਆਪਣੀ torque ਓਨੀ ਰਹੇ tractor ਦੀ, ਤਾਂ ਜੇ ਇੱਕ HP 4000 ਚੱਕਰ ਤੇ ਆਪਣਾ tractor ਹੈਗਾ, ਉਹਦੀ ਆਪਾਂ 166 NM torque, ਮੇਰੇ ਹਿਸਾਬ ਨਾਲ ਨੋਵੋ ਦੀ 166 ਹੁੰਦੀ ਹੈ, ਮੈਨੂੰ ਕਲੀਅਰ ਨਹੀਂ ਹੈਗਾ, ਤੇ ਉਹਦੀ ਗੱਲ ਕਰਦੇ ਹਾਂ ਆਪਾਂ। ਹੁਣ ਨਾ ਮੈंने ਇੱਥੇ ਨੋਟ ਕਰ ਤਾਂ ਰੱਖਿਆ, ਪਰ ਮੈਂ ਲਿਖਣਾ ਭੁੱਲ ਗਿਆ ਕਿਹੜੇ tractor ਦੀ ਸੀ, ਕਿਉਂਕਿ ਉਹ 'ਚ ਲਿਖਿਆ ਹੋਇਆ 48.9 HP ਦਾ ਕੋਈ tractor ਆ, ਮੇਰੇ ਹਿਸਾਬ ਨਾਲ ਇਹ ਨੋਵੋ ਆ, ਪਤਾ ਨਹੀਂ jhondeere ਆ, ਜਿਹੜਾ ਕਿ ਆਪਦੀ 2100 ਚੱਕਰਾਂ ਤੇ ਹੋਰਸ ਪਾਵਰ ਪੂਰੀ ਕਰਦਾ ਗਾ। ਤੇ ਉਸ ਤੋਂ ਬਾਅਦ ਆਪਾਂ ਉਹਦਾ ਫਾਰਮੂਲਾ ਲਾ ਕੇ ਤੁਹਾਨੂੰ ਦੱਸਦੇ ਹਾਂ ਕਿ ਜੇ ਉਹ 2100 ਚੱਕਰਾਂ ਤੇ 48.9 HP ਪੂਰੀ ਕਰਦਾ 166 NM torque ਦੇ ਨਾਲ, ਤੇ ਹੁਣ ਆਪਾਂ 4000 ਚੱਕਰ ਤੇ ਲਿਜਾਂਦੇ ਹਾਂ ਉਹਨੂੰ, ਠੀਕ ਆ। ਵੈਸੇ ਤਾਂ ਨੁਕਸਾਨ ਹੀ ਹੁੰਦਾ ਇਹਦਾ, 4000 ਚੱਕਰ ਤੇ ਲਿਜਾਂਦੇ ਹੈਗੇ। ਤੇ ਜੇ ਗੱਲ ਕਰੀਏ ਕਿ torque ਘਟਦੀ ਨਹੀਂ, ਹਨਾ, ਕਿ ਮੈਂ ਐਂ ਕਹਿਣਾ ਕਿ ਇਹਦੀ 1% ਵੀ torque ਨਾ ਘਟੇ, ਫੇਰ ਤਾਂ ਇਹ ਬਣਾਊਗਾ 93.2 HP 4000 RPM ਤੇ।
ਤੇ ਜੇ ਆਪਾਂ ਕਹਿਣੇ ਹੈਗੇ ਕਿ ਜਿਹੜਾ ਕੁਦਰਤੀ ਇੱਕ ਤੌਰ ਤੇ, ਮਤਲਬ ਕੁਦਰਤ ਤਾਂ ਨਹੀਂ ਕਹਿ ਸਕਦੇ, ਮਕੈਨੀਕਲ ਤੌਰ ਤੇ ਜਿਹੜੀ RPM higher ਕਰਨ ਦੇ ਨਾਲ ਉਹ 'ਚ ਡਰੋਪੇਜ ਆਉਂਦੀ ਆ torque ਦੀ, ਉਹ ਕਿੰਨੀ ਆਉਂਦੀ ਆ? ਲਗਭਗ ਅਜ਼ਿਊਮ ਆਪਾਂ ਮੰਨ ਕੇ ਚੱਲਦੇ ਆ 25% ਕੁ, ਕਿਉਂਕਿ ਮੋਸਟਲੀ ਇੰਨੀ ਕੁ ਆਉਂਦੀ ਹੁੰਦੀ ਆ ਕਿ ਜੇ 200 ਸੀਗਾ ਤਾਂ ਘਟਾ ਦਈਏ, ਹੈ ਨਾ, ਕਿਉਂਕਿ ਆਪਾਂ ਪਹਿਲਾਂ ਉੱਥੇ ਫਾਰਮੂਲੇ ਦੇਖੇ ਸੀ, ਟਰਬੋ ਚਾਰਜਰ ਇੰਜਨ ਦੀ ਗੱਲ ਕਰ ਰਿਹਾ ਮੈਂ, 'ਚ 10 ਤੋਂ 30% ਘਟਦਾ, ਆਪਾਂ 25 ਮੰਨ ਕੇ ਚੱਲਦੇ ਆਂਗੇ। ਤੇ ਆਪਣੇ ਕੋਲੇ ਸੀਗੀ ਜਿਹੜੀ torque 166, ਆਪਾਂ ਉਹਨੂੰ 0.75 ਨਾਲ ਮਲਟੀਪਲਾਈ ਕਰਦੇ, 124.5 ਨਿਊਟਨ ਮੀਟਰ ਦਾ torque ਰਹਿ ਗਿਆ ਆਪਾਂ ਨੂੰ, ਠੀਕ ਹੈ ਨਾ। ਇਹਦੀ ਗੱਲ ਕਰ ਰਹੇ ਆਪਾਂ 166 ਵਾਲੇ ਦੀ। ਤੇ ਇਸ ਤੋਂ ਬਾਅਦ ਆਪਣੇ ਕੋਲੇ HP ਸੀ ਜਿਹੜੀ, ਉਹਦੇ ਨਾਲ ਆਪਾਂ ਇਹਨੂੰ ਮਲਟੀਪਲਾਈ ਕਰਕੇ ਉਹਨੇ RPM ਨਾਲ, ਹਨਾ, ਸਾਰਾ ਕੁਝ ਜਦੋਂ ਆਪਾਂ ਫਾਰਮੂਲਾ ਲਾ ਕੇ ਕੱਢਿਆ, ਆਪਣੇ ਮੂਹਰੇ ਆਇਆ 69.9 HP। ਕਿੱਥੇ ਤਾਂ ਆਪਾਂ ਨੂੰ 4000 ਚੱਕਰ ਤੇ 93 HP, 93 94 HP ਮਿਲਣੀ ਸੀ, ਕਿੱਥੇ ਆਪਾਂ ਨੂੰ 70 HP ਮਿਲ ਰਹੀ ਹੈ 4000 ਚੱਕਰ ਤੇ। ਤੁਸੀਂ ਐਂ ਦੇਖੋ, ਆਪਣਾ tractor 2000 ਚੱਕਰ ਤੇ 50 HP ਪੂਰੀ ਕਰ ਰਿਹਾ ਤੇ 4000 ਤੇ ਕਰ ਰਿਹਾ 70। ਤਾਂ ਦੇਖੋ ਯਾਰ, ਸਿਰਫ 20 HP ਮਿਲ ਰਹੀ ਹੈ ਨਾ ਅਗਲੇ 2000 ਤੇ। ਪਰ ਹਾਂ, ਤੇਲ ਜ਼ਰੂਰੀ ਓਨਾ ਮੁੱਚੂ, ਤੇਲ ਤਾਂ ਓਨਾ ਜਾਊਗਾ ਹੀ ਜਾਊਗਾ ਤੇ ਕੰਮ ਵੀ ਓਨਾ ਨਹੀਂ ਕਰਨਾ ਤੇ ਦਬੂਗਾ ਵੀ ਜ਼ਿਆਦਾ। ਹੁਣ ਚਾਰ ਆਪਾਂ ਕਹਿੰਦੇ ਯਾਰ ਫੁੱਲ ਦੱਬ ਕੇ ਵਾਹੋ, ਜ਼ਰੂਰੀ ਨਹੀਂ ਹੁੰਦਾ ਫੁੱਲ ਦੱਬ ਕੇ ਵਾਹੁਣ ਨਾਲ ਹੀ tractor ਜ਼ੋਰ ਜ਼ਿਆਦਾ ਹੁੰਦਾ। ਇਹ RPM ਤੋਂ ਜਦੋਂ ਉੱਤੇ ਜਾਣ ਲੱਗ ਜਾਂਦੀ ਨਾ, ਓਨਾ ਹੀ ਮਾੜਾ ਚੱਲਦਾ। 2000 ਚੱਕਰ ਦੀ ਜਗ੍ਹਾ ਤੁਹਾਡਾ tractor ਜ਼ੋਰ 1800 ਚੱਕਰ ਤੇ ਵੀ ਵੱਧ ਲਾ ਸਕਦਾ, ਕੋਈ ਐਡੀ ਗੱਲ ਨਹੀਂ ਹੁੰਦੀ ਇਹ। ਹੁਣ ਆਪਾਂ ਗੱਲ ਸਾਰੀ ਕਰ ਹੀ ਲਈ ਹੈ ਨਾ, ਐਸਟੀਮੇਟਡ ਆਪਾਂ ਤੁਹਾਨੂੰ HP ਵੀ ਦੱਸਤੀ ਕਿਵੇਂ ਕੁਛ ਆ। ਹੁਣ ਆਪਾਂ ਗੱਲ ਕਰਦੇ ਹਾਂ ਕਿ ਇਹ ਲੂਜ਼ ਕਿਉਂ ਹੁੰਦੀ ਆ, torque ਆਪਣਾ ਜਾਂਦਾ ਕਿੱਧਰ ਆ ਜਿਹੜਾ ਵੀ HP ਖਰਾਬ ਕਰ ਦਿੰਦਾ ਕਿਉਂ। ਆਪਾਂ ਇਹ 'ਚ ਹੁਣ ਕੋਈ ਬਾਹਲੀ ਵੱਡੀ ਸਾਇੰਸ ਵੀ ਨਹੀਂ ਹੈਗੀ ਕਿ ਆਪਣਾ torque ਨਾ ਖਤਮ ਹੋਵੇ, ਤੇ ਕੋਈ ਬਾਹਲੀ ਵੱਡੀ ਗੱਲ ਵੀ ਨਹੀਂ ਹੈਗੀ। ਪਰ ਜਦੋਂ ਇਹ ਗੱਲ ਕਿਸੇ ਦੇ ਖਾਨੇ 'ਚ ਪੈ ਗਈ, ਭਾਵੇਂ ਕੋਈ ਮਿਸਤਰੀ ਆ, ਭਾਵੇਂ tralli khich ਮੁਕਾਬਲੇ ਵਾਲੇ, ਉਹਨਾਂ ਦੇ ਖਾਨੇ 'ਚ ਪੈ ਗਈ ਇਹ ਗੱਲ, ਤਾਂ ਉਹ ਹਨੇਰੀਆਂ ਲਿਆ ਦੇਣਗੇ। ਸਾਰਿਆਂ ਤੋਂ ਪਹਿਲਾਂ ਤਾਂ ਇਹਦੇ ਆਪਾਂ ਨੂੰ ਇੰਜਨ ਦਾ ਸਟ੍ਰੋਕ ਤੇ ਬੋਰ ਵੱਡਾ ਹੋਣਾ ਚਾਹੀਦਾ, ਜ਼ਰੂਰੀ ਹੈ ਇਹ ਚੀਜ਼ ਨੋਰਮਲ ਇੰਜਨ ਦੇ ਮੁਕਾਬਲੇ। ਜਿਵੇਂ ਮੈਂ ਇੱਕ tractor ਆ ਮੇਰੇ ਕੋਲ ਜਿਵੇਂ ਨੋਵੋ ਦੀ ਗੱਲ ਕਰਦਾ ਮੈਂ, ਆਹ ਨੋਵੋ ਨੂੰ ਮੈਂ 2000 ਚੱਕਰ ਤੇ ਪੂਰਾ ਚਲਾਉਣਾ ਹੈ ਨਾ, ਤਾਂ ਸਹੀ HP ਦਿੰਦਾ। ਜੇ ਮੈਨੂੰ 4000 ਤੇ ਕਰਨਾ, ਮੈਨੂੰ ਬੋਰ ਤੇ ਸਟ੍ਰੋਕ ਇਹਦਾ ਵੱਡਾ ਕਰਨਾ ਪੈਣਾ ਗਾ, ਟਰਬੋ ਲਾਉਣੀ ਪਊਗੀ, ਇਹਦਾ ਸਾਰਾ ਪਿਸਟਨ ਬਦਲਣੇ ਪੈਣਗੇ, ਠੀਕ ਹੈ ਨਾ, ਜੋ ਕਿ ਟਰਬੋ ਵਾਲੇ ਹੋਣਗੇ। ਉਹਦਾ ਇੰਜਨ ਦਾ ਸਾਈਜ਼ ਮੰਨ ਕੇ ਚੱਲੋ ਬਾਹਰੋਂ ਨਹੀਂ ਅੰਦਰੋਂ ਵੱਡਾ ਕਰਨਾ ਪਊਗਾ। ਕਿ ਉਹ ਇਹ ਨਾ, ਇਹ ਪਤਾ ਲੂਜ਼ ਕਿਉਂ ਹੁੰਦੀ ਆ? ਜਦੋਂ ਆਪਣਾ ਇੱਕ ਬੰਦਾ ਗਾ, ਠੀਕ ਹੈ ਨਾ, ਉਹ ਹੌਲੀ ਹੌਲੀ ਐਂ ਜਾ ਕੇ ਖੜ੍ਹਾ ਹੁੰਦਾ, ਠੀਕ ਹੈ ਨਾ। ਚਲੋ ਬੰਦੇ ਨੂੰ ਛੱਡੋ, ਜਦੋਂ ਆਪਾਂ tractor ਦੇ ਇੰਜਣ 'ਚ ਗੱਲ ਕਰਦੇ ਹਾਂ, ਉਹ ਜਦੋਂ ਪਿਸਟਨ ਐਂ ਥੱਲੇ ਨੂੰ ਆਉਂਦਾ ਗਾ, ਉਹ ਸੂਟਾ ਮਾਰ ਕੇ ਲਿਆਉਂਦਾ ਹਵਾ ਦਾ, ਉਹ ਸੂਟਾ ਮਾਰ ਕੇ ਲਿਆਉਂਦਾ, ਅੰਦਰ ਆ ਕੇ ਹਵਾ ਖੜ੍ਹ ਜਾਂਦੀ ਆ, ਫੇਰ ਤੇਲ ਡਿੱਗਦਾ, ਫੇਰ ਉੱਤੇ ਧੱਕਦਾ, ਉਹ ਬਾਹਰ ਕੱਢ ਦਿੰਦਾ। ਜਦੋਂ ਆਇਆਂ ਹੀ ਕਰੀ ਗਿਆ, ਠੀਕ ਹੈ ਨਾ, ਬਾਹਲੀ ਸਪੀਡ ਨਾਲ ਹੋਇਆ, ਓਨਾ ਉਹਨੇ ਹਵਾ ਖਿੱਚਣੀ ਨਹੀਂ, ਓਨੀ ਪਿੱਛੋਂ ਹਵਾ ਆਉਣੀ ਨਹੀਂ, ਉਹਦੇ ਲਈ ਲੱਗ ਜਾਂਦੀ ਟਰਬੋ। ਹੁਣ ਤੁਸੀਂ ਅੱਗੇ ਟਰਬੋ ਲਾਤੀ ਬਈ ਹਵਾ ਪੂਰੀ ਹੋ ਗਈ, ਨਹੀਂ, ਇੱਥੇ ਗੱਲ ਨਹੀਂ ਨਿਬੜਦੀ। ਉਸ ਤੋਂ ਬਾਅਦ ਆਪਾਂ ਨੂੰ ਚਾਹੀਦੀ ਹੈਗੀ ਉਨੀ ਮਾਤਰਾ 'ਚ ਬਲਾਸਟ ਹੋਣਾ, ਉਨੀ ਜਗ੍ਹਾ ਵੀ ਵੱਡੀ ਚਾਹੀਦੀ ਹੈ ਨਾ, ਉਹਦਾ torque ਵਧਾਉਣੀ ਤਾਂ ਜਗ੍ਹਾ ਵੀ ਵੱਡੀ ਹੋਊਗੀ, ਠੀਕ ਹੈ ਨਾ। ਸਾਰਾ ਕੁਛ ਆਪਾਂ A to Z ਕਰ ਲਿੱਤਾ। ਹੁਣ ਜਦੋਂ ਇੰਨੀ ਸਪੀਡ 'ਤੇ ਹਵਾ ਆਊਗੀ, ਆਟੋਮੈਟਿਕਲੀ ਗਰਮ ਹਵਾ ਆਊਗੀ, ਉਹਦੇ ਲਈ ਆਪਾਂ ਨੂੰ ਇੰਟਰਕੂਲਰ ਵੀ ਜ਼ਰੂਰੀ ਆ, ਡੀਜ਼ਲ ਕੂਲਰ ਵੀ ਜ਼ਰੂਰੀ ਆ। ਜਦੋਂ ਪੰਪ ਆਪਣਾ ਇੰਨੀ ਸਪੀਡ 'ਤੇ ਕੰਮ ਕਰੂਗਾ ਤਾਂ ਉਹ ਪੰਪ ਨੂੰ ਵੀ ਜ਼ਰੂਰੀ ਹੈਗਾ, ਠੀਕ ਹੈ ਨਾ। ਪੰਪ ਵੀ ਠੰਡਾ ਰਹੇ, ਇੰਜਨ ਆਇਲ ਵੀ ਠੰਡਾ ਰਹੇ, ਪਿਸਟਨ ਵੀ ਠੰਡੇ ਰਹਿਣ। ਕਿੱਥੇ ਤਾਂ ਬੰਦੇ ਨੇ ਹੌਲੀ ਹੌਲੀ ਖੜ੍ਹਾ ਹੋਣਾ, ਕਿੱਥੇ ਇੱਕੋ ਦਮ ਬਹਿ ਕੇ ਖੜ੍ਹਾ ਹੋ ਗਿਆ, ਬਹਿ ਕੇ ਖੜ੍ਹਾ ਹੋ ਗਿਆ, ਉਹ ਇੰਜਨ ਦਾ ਵੀ ਨੁਕਸਾਨ ਕਰੂ। ਇਹ ਛੋਟੇ ਟਾਈਮ 'ਚ ਤਾਂ ਨਹੀਂ ਕਰਦਾ, ਪਰ ਵੱਡੇ ਟਾਈਮ 'ਚ ਅੱਗੇ ਜ਼ਰੂਰ ਇਹ ਚੀਜ਼ ਨੁਕਸਾਨ ਕਰੂਗੀ ਹੀ ਕਰੂਗੀ। ਇਹਦੀ ਕੋਈ ਗਾਰੰਟੀ ਦੇ ਦੇ ਕਿ ਨਹੀਂ ਕਰਦੀ ਤਾਂ ਆਪਾਂ ਨੀਵੇਂ ਹੋਣ ਨੂੰ ਤਿਆਰ ਆਂਗੇ। ਤੇ ਪਰ ਆਪਾਂ ਕਿਉਂਕਿ ਹੁਣ ਇਹਦਾ ਮਤਲਬ torque ਦੀ ਜਗ੍ਹਾ ਆਪਾਂ RPM ਵੀ ਨਹੀਂ ਇੰਨੇ ਹਾਈ ਕਰ ਸਕਦੇ, ਆਪਾਂ ਕਰੀਏ ਤਾਂ ਕਰੀਏ ਕੀ? ਮਾਰਕੀਟ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਇੰਜਨ ਨੇ ਜਿਹੜੇ ਕਿ ਥੋੜ੍ਹੇ ਚੱਕਰਾਂ 'ਤੇ ਆਪਦੀ ਹਾਰਸ ਪਾਵਰ ਪੂਰੀ ਕਰਦੇ। ਪਿੱਛੇ ਜਿਹੇ ਮੈਂ ਇੱਕ ਇੰਜਨ ਦੇਖਿਆ ਸੀ, ਮੇਰੇ ਹਿਸਾਬ ਨਾਲ 60 ਤੋਂ ਨਾ 80 HP ਦੇ ਵਿੱਚ ਵਿਚਲਾ ਇੰਜਨ ਸੀਗਾ ਉਹ mahindra ਦਾ, ਪਤਾ ਨਹੀਂ ਉਹ ਚੀਜ਼ ਕਿਹੜੀ ਦਾ ਇੰਜਨ ਸੀ, ਉਹ 1500 RPM 'ਤੇ ਆਪਦੇ ਚੱਕਰ ਪੂਰੇ ਕਰੀ ਜਾਂਦਾ, ਠੀਕ ਹੈ ਨਾ, ਵੱਡੀ HP। ਹੁਣ ਜੇ ਤੁਸੀਂ ਉਹਦੀ ਮੋਡੀਫਿਕੇਸ਼ਨ ਕਰੋ 2000 ਚੱਕਰ 'ਤੇ, ਉਹ ਕਿੰਨੀ ਵਧੀਆ ਰਿਸਪੌਂਸ ਦੇਊਗਾ ਸਾਨੂੰ। ਇਹ ਚੀਜ਼ਾਂ ਹੁੰਦੀਆਂ ਨੇ torque ਦੀ, HP ਦੀ। ਹੁਣ ਤੁਹਾਨੂੰ ਸਾਰਾ ਪਤਾ ਲੱਗ ਗਿਆ ਹੋਊ ਕਿ HP ਕਿਉਂ ਨਹੀਂ ਵੱਧਦੀ, torque ਕਿਉਂ ਨਹੀਂ ਵੱਧਦਾ, ਕਿੱਥੇ ਆਪਾਂ ਨੂੰ ਕਮੀਆਂ ਹੁੰਦੀਆਂ ਨੇ, ਵੱਧ ਚੱਕਰਾਂ 'ਤੇ ਟਰੈਕਟਰ ਟਰਾਲੀ ਕਿਉਂ ਨਹੀਂ ਜ਼ੋਰ ਮਾਰਦਾ। ਉਹ ਟਰਾਲੀ ਵਾਲੇ ਤਾਂ ਜਿਹਨਾਂ ਨਾਲ ਆਪਾਂ ਮਤਲਬ ਆਪਾਂ ਮਿੱਟੀ ਦੇ ਗੇੜੇ ਗੂੜੇ ਲਾਉਣੇ ਨਾ, ਉਹ 'ਤੇ ਤਾਂ ਚੱਕਰ ਜ਼ਿਆਦਾ ਕਰਦੇ, ਕਿਉਂਕਿ ਉਹ ਇੰਜਨ ਦੇ ਚੱਕਰ ਓਨੇ ਵੀ ਨਹੀਂ ਕਰਦੇ ਨਾ ਜਿੰਨੇ ਤੁਸੀਂ ਕਹਿੰਦੇ ਹੋ। ਉਹ ਜ਼ਰੂਰ ਚੱਕਰ ਤੋੜਦੇ, ਪਰ ਉਹਨਾਂ ਨੂੰ ਥੋੜ੍ਹੀ ਸਪੀਡ ਚਾਹੀਦੀ, ਮੋਮੈਂਟਮ ਚਾਹੀਦਾ, ਅੱਗੇ ਪਿੱਛੇ ਹੁੰਦਾ ਉਹ ਕੱਢ ਕੇ ਲੈ ਜੇ ਟਰਾਲੀ, ਉਹ ਚੀਜ਼ ਚਾਹੀਦੀ ਹੁੰਦੀ ਆ। ਤੇ ਦੱਸਿਓ ਫਿਰ ਤੁਹਾਨੂੰ ਵੀਡੀਓ ਕਿਵੇਂ ਲੱਗੀ ਸਾਰੇ ਕਿਸਾਨ ਵੀਰਾਂ ਨੂੰ, ਹਨਾ। ਜੇ ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰਿਓ, ਆਪਾਂ ਬਹੁਤ ਮੱਥਾ ਮਾਰ ਕੇ ਨੌਲੇਜ ਕੱਢਦੇ, ਤੇ ਕਮੈਂਟ ਜ਼ਰੂਰ ਕਰ ਦਿਓ ਕਿ ਅੱਗੇ ਤੁਹਾਨੂੰ ਕਾਹਤੇ ਵੀਡੀਓ ਚਾਹੀਦੀ ਹੈ। ਧੰਨਵਾਦ ਸਾਰਿਆਂ ਦਾ।